ਸਤਿ ਸ਼੍ਰੀ ਅਕਾਲ ਜੀ। ਆ ਰਮਨ ਸਿਲਮਾ ਰੋਡ ਤੇ ਜੀ, ਛੋਟੀ ਮਾਨਸਾ ਦੇ ਜਮਾਂ ਨਜ਼ਦੀਕ ਆਪਾਂ ਕੋਠੀ ਦਿਖਾ ਰਹੇ ਹਾਂ। ਕੋਠੀ ਦਾ ਸਾਈਜ਼ ਹੈ 60 23। ਕੋਠੀ ਦੇਖ ਸਕਦੇ ਹੋ ਤੁਸੀਂ। ਇੱਧਰ ਆ ਗਏ ਜੀ ਬਾਥਰੂਮ, ਵਾਸ਼ ਬੇਸਿਨ ਆ ਗਿਆ। ਇੱਧਰ ਕੱਪੜੇ ਧੋਣ ਵਾਲੀ ਮਸ਼ੀਨ ਲੱਗ ਜੂ ਤੇ ਕੋਠੀ ਬਹੁਤ ਹੀ ਸੋਹਣੀ ਤਿਆਰ ਹੋਈ ਹੋਈ ਆ। ਅੰਦਰ ਚੱਲਦੇ ਹਾਂ ਆਪਾਂ। ਅੰਦਰ ਆ ਗਈ ਜੀ, ਆ ਲੌਬੀ ਆ ਗਈ। ਲੌਬੀ ਦੇ ਵਿੱਚ ਪੌੜੀਆਂ ਚੜ੍ਹਦੀਆਂ ਜੀ। ਇੱਧਰਲੇ ਪਾਸੇ ਗੈਸਟ ਰੂਮ ਆ ਗਏ ਜੀ। ਬਹੁਤ ਸੋਹਣਾ ਗੈਸਟ ਰੂਮ ਹੈ ਜੀ। ਡਿਨਰ ਟੇਬਲ ਆ ਗਿਆ ਜੀ ਥੱਲੇ ਇੱਥੇ। ਇਹਦੇ ਨਾਲ ਹੀ ਰਸੋਈ ਆ ਗਈ ਜੀ। ਰਸੋਈ ਵਧੀਆ ਬਿਲਕੁਲ, ਬਾਹਰ ਵਿੰਡੋ ਲੱਗੀ ਹੋਈ ਹੈ ਜੀ ਬਾਹਰ ਦੇਖਣ ਨੂੰ, ਨਾਲੇ ਰਸੋਈ 'ਚ ਕੰਮ ਕਰੋ, ਨਾਲੇ ਬਾਹਰ ਨਿਗਾਹ ਰਹਿੰਦੀ ਹੈ। ਉਸ ਤੋਂ ਬਾਅਦ ਆ ਗਿਆ ਜੀ ਕਮਰਾ, ਬੈੱਡਰੂਮ ਜੀ। ਸਟੋਰ ਰੂਮ ਆ ਗਿਆ ਇੱਧਰਲੇ ਪਾਸੇ। ਇੱਧਰਲੇ ਪਾਸੇ ਫਿਰ ਬਾਥਰੂਮ ਆ ਗਏ ਜੀ। ਆਪਾਂ ਚੱਲਦੇ ਹਾਂ ਦੂਸਰੇ ਪਾਸੇ। ਇੱਧਰਲੇ ਪਾਸੇ ਬੈੱਡਰੂਮ ਆ ਗਿਆ ਜੀ। ਇਹ ਵੀ ਬਾਥਰੂਮ ਅਟੈਚ ਹੈ ਜੀ ਨਾਲ ਇਸ ਦੇ ਵੀ। ਵਧੀਆ ਖੁੱਲ੍ਹਾ ਡੁੱਲ੍ਹਾ ਬਾਥਰੂਮ ਹੈ। ਇੱਧਰ ਆਪਾਂ ਚੱਲਦੇ ਹਾਂ ਉੱਪਰ ਛੱਤ ਤੇ। ਛੱਤ ਦਿਖਾਉਣੇ ਤੁਸੀਂ, ਪੌੜੀਆਂ ਦੇਖ ਸਕਦੇ ਹੋ। ਛੱਤ ਬਿਲਕੁਲ ਸਾਰੀ ਪੱਕੀ ਹੈ ਜੀ। ਉੱਪਰੋਂ ਦੇਖ ਸਕਦੇ ਹੋ ਤੁਸੀਂ, ਥੋੜ੍ਹਾ ਜਿਹਾ ਪੇਂਟ ਤਾਂ ਜ਼ਰੂਰ ਲਿਆ ਹੋਇਆ, ਉਹ ਬਿਲਕੁਲ ਵਧੀਆ ਜੀ। ਵਧੀਆ ਮਾਹੌਲ ਹੈ ਜੀ। ਹਰੇਵਾਈ ਉੱਠਦਿਆਂ ਦੇ ਮੱਥੇ ਲੱਗਦੀ ਹੈ। ਵਧੀਆ ਗਲੀ ਹੈ, 15-20 ਫੁੱਟ ਚੌੜੀ ਗਲੀ ਹੈ।